ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਇਹ ਦੱਸਦਿਆਂ ਮੈਨੂੰ ਅਪਾਰ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਅਤੇ ਧਰਮ ਅਧਿਐਨ ਵਿਭਾਗ ਵੱਲੋਂ ਗੁਰਮਤਿ ਪਰੰਪਰਾ ਦੇ ਤੀਜੇ ਮਹਾਨ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੇ 450ਵੇਂ ਜੋਤੀ ਜੋਤ ਸਮਾਉਣ ਦੇ ਵਰ੍ਹੇ ਨੂੰ ਅਸੀਂ ਇੱਕ ਰਾਸ਼ਟਰੀ ਸੈਮੀਨਾਰ ਵਜੋਂ ਆਯੋਜਿਤ ਕਰ ਰਹੇ ਹਾਂ। ਇਸ ਸੈਮੀਨਾਰ ਵਿੱਚ ਸ਼ਾਮਲ ਹੋਣ ਲਈ ਤੁਸੀਂ ਸਾਰੇ ਦੂਰੋਂ ਨੇੜਿਓਂ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚੋਂ ਆਏ ਹੋ। ਅਸੀਂ ਸਾਰਿਆਂ ਦਾ, ਤੁਹਾਡੇ ਸਕਾਲਰਸ ਦਾ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਤੁਹਾਨੂੰ ਹਾਰਦਿਕ ਜੀ ਆਇਆਂ ਨੂੰ ਵੀ ਕਰਦੇ ਹਾਂ। ਸੋ ਪ੍ਰੋਗਰਾਮ ਨੂੰ ਵਿਧੀਵਤ ਤੇ ਰਸਮੀ ਰੂਪ ਵਿੱਚ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਮੰਚ ਤੇ ਬੈਠੇ ਸਾਡੇ ਆਪਣੇ ਵਾਈਸ ਚਾਂਸਲਰ, ਜੋ ਇਸ ਸੈਮੀਨਾਰ ਦੀ ਪ੍ਰਧਾਨਗੀ ਵੀ ਕਰ ਰਹੇ ਹਨ ਅਤੇ ਸਾਡੇ ਜਿਹੜੇ ਨੇ ਉਹ ਚੀਫ ਗੈਸਟ ਵੀ ਨੇ, ਮੈਂ ਉਹਨਾਂ ਦਾ ਦਿਲੋਂ ਸਵਾਗਤ ਕਰਦੀ ਹਾਂ ਕਿ ਉਹ ਆਪਣੇ ਕੀਮਤੀ ਰੁਝੇਵਿਆਂ ਵਿੱਚੋਂ ਆਪਣਾ ਵਕਤ ਕੱਢ ਕੇ ਇੱਥੇ ਪਹੁੰਚੇ ਹਨ। ਡਾਕਟਰ ਪ੍ਰਿਤਪਾਲ ਸਿੰਘ ਇੱਕ ਲੰਮੇ ਸਮੇਂ ਤੋਂ ਇਸ ਯੂਨੀਵਰਸਿਟੀ ਦੇ ਸੁਯੋਗ ਵਾਈਸ ਚਾਂਸਲਰ ਹੋਣ ਵਜੋਂ ਬੜੀ ਕਰਮਸ਼ੀਲ ਭੂਮਿਕਾ ਨਿਭਾ ਰਹੇ ਹਨ। ਆਪ ਜੀ ਕੈਮਿਸਟਰੀ ਵਿਸ਼ੇ ਦੇ ਮਾਹਰ ਹਨ, ਪਰ ਇਸ ਦੇ ਨਾਲ ਹੀ ਸਿੱਖ ਧਰਮ ਦੇ ਅਹਿਮ ਮੁੱਦਿਆਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਪ੍ਰਮੁੱਖ ਪਹਿਲੂਆਂ ਬਾਰੇ ਵੀ ਬੜੀ ਸੁਚੇਤ ਹੋ ਕੇ ਡੂੰਘੀ ਸੋਚ ਰੱਖਦੇ ਹਨ। ਉਹਨਾਂ ਦੀ ਇਹ ਬਹੁਪੱਖੀ ਤੇ ਵਿਜ਼ਨਰੀ ਸੋਚ ਇਸ ਯੂਨੀਵਰਸਿਟੀ ਦੇ ਵਰਤਮਾਨ ਅਤੇ ਉਚੇਰੇ ਭਵਿੱਖ ਦੇ ਲਈ ਬੜੀ ਅਰਥ ਭਰਪੂਰ ਭੂਮਿਕਾ ਜਿਹੜੀ ਹੈ ਉਹ ਨਿਭਾਉਂਦੀ ਹੈ। ਵਿਅਕਤੀਗਤ ਰੂਪ ਵਿੱਚ ਉਹ ਇੱਕ ਬਹੁਤ ਨਿਮਰ, ਨੇਕ, ਸੁਹਿਰਦ ਤੇ ਵਿਦਵਤਾ ਭਰਪੂਰ ਸ਼ਖਸੀਅਤ ਹਨ ਅਤੇ ਇੱਕ ਸੁਯੋਗ ਐਡਮਿਨਿਸਟ੍ਰੇਟਰ ਹੋਣ ਦੇ ਨਾਤੇ ਦੁਰੇਡੀ ਸੋਚ ਰੱਖਦੇ ਹਨ ਅਤੇ ਯੂਨੀਵਰਸਿਟੀ ਦੇ ਮਾਮਲਿਆਂ ਨੂੰ ਬੜੇ ਸਹਿਜ ਨਾਲ ਨਜਿੱਠਦੇ ਹਨ। ਇਹ ਯੂਨੀਵਰਸਿਟੀ ਉਹਨਾਂ ਦੀ ਅਗਵਾਈ ਦੇ ਵਿੱਚ ਵਿਕਾਸ ਦੀਆਂ ਪੁਲਾਂਘਾਂ ਪੱਟ ਰਹੀ ਹੈ। ਸੋ ਇਸ ਪ੍ਰਭਾਵਸ਼ਾਲੀ ਮੌਕੇ ਦੇ ਉੱਤੇ ਅਸੀਂ ਉਹਨਾਂ ਨੂੰ ਆਪਣੇ ਵਿੱਚ ਸ਼ਾਮਲ ਹੁੰਦਿਆਂ ਦੇਖ ਕੇ ਉਹਨਾਂ ਦੇ ਬਹੁਤ ਦਿਲੋਂ ਆਭਾਰੀ ਵੀ ਹਾਂ ਤੇ ਉਹਨਾਂ ਨੂੰ ਦਿਲੋਂ ਜੀ ਆਇਆਂ ਨੂੰ ਕਹਿੰਦੇ ਹਾਂ। ਮੰਚ ਉੱਤੇ ਇਸ ਵੇਲੇ ਸਾਡੇ ਕੋਲ ਇੱਕ ਹੋਰ ਪਰਮ ਸ਼ਖਸੀਅਤ ਬਿਰਾਜਮਾਨ ਹੈ, ਜੋ ਸਿੱਖ ਅਧਿਐਨ ਦੇ ਹਲਕਿਆਂ ਵਿੱਚ ਬੜੀ ਪ੍ਰਵਾਨ ਅਤੇ ਫੈਸਲਾਕੁਨ ਰੂਪ ਵਿੱਚ ਜਾਣੀ ਜਾਂਦੀ ਹੈ। ਸੋ ਸਾਡੀ ਮੁਰਾਦ ਮਾਣਯੋਗ ਪ੍ਰੋਫੈਸਰ ਡਾਕਟਰ ਪਰਮਵੀਰ ਸਿੰਘ ਹੋਰਾਂ ਤੋਂ ਹੈ। ਅੱਜ ਉਹਨਾਂ ਨੇ ਸਾਡੇ ਇਸ ਸੈਮੀਨਾਰ ਦਾ ਪਾਵਨ ਉਦਘਾਟਨ ਕਰਨਾ ਹੈ ਤੇ ਆਪਣੇ ਸ਼ੁਭ ਬੋਲਾਂ ਨਾਲ ਇਸ ਸੈਮੀਨਾਰ ਦੇ ਮੁੱਖ ਵਿਸ਼ੇ ਦੀਆਂ ਵਿਭਿੰਨ ਪਰਤਾਂ ਉੱਤੇ ਰੋਸ਼ਨੀ ਪਾਉਂਦਿਆਂ ਸਾਨੂੰ ਬਹੁਤ ਸਾਰੀਆਂ ਨਵੀਆਂ ਅੰਤਰਦ੍ਰਿਸ਼ਟੀਆਂ ਵੀ ਦੇਣੀਆਂ ਹਨ ਅਤੇ ਇਸ ਦੇ ਨਾਲ ਸਾਨੂੰ ਸੈਮੀਨਾਰ ਦੀ ਸਫਲਤਾ ਲਈ ਆਪਣੀਆਂ ਸ਼ੁਭ ਇੱਛਾਵਾਂ ਵੀ ਦੇਣੀਆਂ ਹਨ। ਤੁਸੀਂ ਸਾਰੇ ਜਾਣਦੇ ਹੋ ਕਿ ਡਾਕਟਰ ਪਰਮਵੀਰ ਸਿੰਘ ਕੋਈ ਰਸਮੀ ਜਾਣ ਪਛਾਣ ਦੇ ਮੁਹਤਾਜ ਨਹੀਂ, ਪਰ ਫਿਰ ਵੀ ਤੁਸੀਂ ਬਹੁਤ ਸਾਰੇ ਲੋਕ ਦੂਰੋਂ ਆਏ ਹੋ ਤੇ ਵੱਖ-ਵੱਖ ਵਿਭਾਗਾਂ ਵਿੱਚੋਂ ਆਏ ਹੋ, ਤੇ ਉਹਨਾਂ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਪ੍ਰੋਫੈਸਰ ਸਾਹਿਬ ਇਸ ਵੇਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਡਿਪਾਰਟਮੈਂਟ ਦੇ ਮੁਖੀ ਤੇ ਪ੍ਰੋਫੈਸਰ ਹਨ ਅਤੇ ਬੜੇ ਹੀ ਗੰਭੀਰ ਰੂਪ ਵਿੱਚ ਸਿੱਖ ਹਿਸਟਰੀ, ਸਿੱਖ ਅਧਿਐਨ, ਸਿੱਖ ਪੰਥ, ਸਿੱਖ ਸੰਕਲਪਾਂ ਅਤੇ ਬਾਣੀ ਦੇ ਵਿਸ਼ੇਸ਼ ਮੁੱਦਿਆਂ ਤੇ ਗੰਭੀਰ ਸੋਚ ਵੀ ਰੱਖਦੇ ਹਨ ਅਤੇ ਸੋਸ਼ਲ ਮੀਡੀਆ ਉੱਤੇ, ਕਿਤਾਬਾਂ ਰਾਹੀਂ, ਅਖਬਾਰਾਂ ਰਾਹੀਂ ਇਹ ਬੜੀ ਅਹਿਮ ਜਾਣਕਾਰੀ ਜਿਹੜੀ ਹੈ, ਇਹ ਸਾਡੇ ਤੱਕ ਪਹੁੰਚਾਉਂਦੇ ਹਨ। ਸੋ ਵਾਕਫੀਅਤ ਦੇ, ਪੂਰੀ ਇਨਫੋਰਮੇਸ਼ਨ ਦੇ ਨਾਲ ਉਹ ਬਹੁਤ ਇੰਟੈਕਟ ਰਹਿੰਦੇ ਹਨ। ਉਹਨਾਂ ਨੇ ਬਹੁਤ ਸਾਰੀਆਂ ਖੋਜ ਪੁਸਤਕਾਂ ਆਪਣੇ ਵਿਦਿਆਰਥੀਆਂ ਨੂੰ, ਆਪਣੇ ਸਕਾਲਰਾਂ ਨੂੰ ਦਿੱਤੀਆਂ ਹਨ, ਜਿਨ੍ਹਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀਵਨ ਮਹਿਮਾ ਅਤੇ ਚਰਨ ਛੋਹ ਅਸਥਾਨ, ਇਸ ਤੋਂ ਇਲਾਵਾ ਮਾਤਾ ਸੁੰਦਰੀ ਜੀ ਦੇ ਉੱਤੇ ਸੰਘਰਸ਼ ਤੇ ਸ਼ਖਸੀਅਤ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਬਿਹਾਰ ਦੀ ਸਿੱਖ ਸੰਗਤ, ਇਸੇ ਤਰ੍ਹਾਂ ਬੰਗਲਾਦੇਸ਼ ਦੇ ਗੁਰੂ ਧਾਮ, ਪ੍ਰੋਫੈਸਰ ਹਰਬੰਸ ਸਿੰਘ ਦੇ ਉੱਤੇ ਇੱਕ ਉਹਨਾਂ ਨੇ ਲੀਜੈਂਡ ਇਨ ਸਿੱਖ ਸਟੱਡੀਜ਼ ਕਿਤਾਬ ਵੀ ਲਿਖੀ ਹੈ ਅਤੇ ਇੱਕ ਹੋਰ ਨਵੀਂ ਪੁਸਤਕ ਜਿਹੜੀ ਹੁਣ ਅੱਜ ਅਸੀਂ ਉਹਦਾ ਵਿਮੋਚਨ ਵੀ ਕਰਾਂਗੇ, ਉਹ ਕਿਤਾਬ ਹੈ ਜਿਹੜੀ ਉਹਨਾਂ ਨੇ ਬੜਾ ਵੱਡਾ ਕੰਮ ਕੀਤਾ ਹੈ। ਮੈਂ ਡਾਕਟਰ ਪਰਮਵੀਰ ਸਿੰਘ ਹੋਰਾਂ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਜੋ ਕੰਮ ਕਰਦੇ ਨੇ, ਉਹ ਮੌਲਿਕ ਕੰਮ ਕਰਦੇ ਨੇ ਔਰ ਫੀਲਡ ਵਿੱਚ ਜਾ ਕੇ ਕੰਮ ਕਰਦੇ ਨੇ ਔਰ ਉਸ ਕੰਮ ਦੀ ਫਿਰ ਆਪਣੀ ਅਹਿਮੀਅਤ ਹੁੰਦੀ ਹੈ, ਕਿਉਂਕਿ ਜਿੰਨਾ ਚਿਰ ਆਪ ਉੱਥੇ ਜਾ ਕੇ ਤੱਥ ਨਾ ਇਕੱਠੇ ਕੀਤੇ ਜਾਣ, ਓਨਾ ਚਿਰ ਅਸੀਂ ਪੂਰੇ ਠੀਕ ਕਨਕਲੂਜਨ ਤੇ ਨਹੀਂ ਪਹੁੰਚਦੇ। ਸੋ ਉਹਨਾਂ ਦੀ ਇੱਕ ਖਾਸੀਅਤ ਹੈ ਕਿ ਉਹ ਇਸ ਕੰਮ ਦੇ ਵਿੱਚ ਬੜੀ ਮੁਹਾਰਤ ਰੱਖਦੇ ਨੇ ਔਰ ਬੜੀ ਤਨਦੇਹੀ ਦੇ ਨਾਲ ਕੰਮ ਕਰਦੇ ਨੇ। ਉਹਨਾਂ ਦਾ ਇੱਥੇ ਆਉਣ ਦੇ ਉੱਤੇ ਮੈਂ ਪੂਰਾ ਸਵਾਗਤ ਕਰਦੀ ਹਾਂ, ਉਹਨਾਂ ਨੂੰ ਦਿਲੋਂ ਜੀ ਆਇਆਂ ਨੂੰ ਕਹਿੰਦੀ ਹਾਂ। ਸਾਡੇ ਸੈਮੀਨਾਰ ਦੇ ਵਿੱਚ ਡਾਕਟਰ ਸੁਖਵਿੰਦਰ ਸਿੰਘ ਜੀ ਬਲਿੰਗ ਵੀ ਸੁਸ਼ੋਭਿਤ ਹਨ। ਉਹ ਇਸ ਸਮਾਗਮ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕਰ ਰਹੇ ਹਨ।
ਇਸ ਯੂਨੀਵਰਸਿਟੀ ਦੇ ਸਹਿਯੋਗ ਡੀਨ ਅਕੈਡਮਿਕ ਮਾਮਲੇ ਵੀ ਹਨ ਅਤੇ ਸਭ ਅਧਿਆਪਕਾਂ ਦੀਆਂ ਅਕਾਦਮਿਕ ਮਾਮਲਿਆਂ ਨੂੰ ਵੀ ਬੜੇ ਸੁਲਝੇ ਹੋਏ ਤਰੀਕੇ ਦੇ ਨਾਲ ਨਿਪਟਾਉਂਦੇ ਹਨ। ਉਹ ਗਣਿਤ ਦੇ ਪ੍ਰੋਫੈਸਰ ਵੀ ਹਨ, ਪਰ ਚੰਗੀ ਗੱਲ ਇਹ ਵੀ ਹੈ ਕਿ ਉਹ ਗੁਰਬਾਣੀ ਦੇ ਮਾਮਲਿਆਂ ਵਿੱਚ ਵੀ, ਗੁਰਬਾਣੀ ਅਧਿਐਨ ਦੇ ਵਿੱਚ ਵੀ ਖਾਸ ਆਪਣੀ ਦਿਲਚਸਪੀ ਰੱਖਦੇ ਹਨ। ਔਰ ਐਡਮਿਨਿਸਟ੍ਰੇਟਰ ਹੋਣ ਦੇ ਨਾਤੇ ਉਹਨਾਂ ਦੇ ਕੁਇਕ ਡਿਸੀਜਨ ਜਿਹੜੇ ਨੇ, ਉਹ ਬੜੀ ਮਹੱਤਤਾ ਰੱਖਦੇ ਹਨ। ਪ੍ਰਬੰਧਕੀ ਤੇ ਅਕਾਦਮਿਕ ਮਾਮਲਿਆਂ ਦੇ ਵਿੱਚ ਉਹਨਾਂ ਦੀ ਸੂਝ ਜਿਹੜੀ ਹੈ, ਉਹ ਤਾਰੀਫੇ ਕਾਬਲ ਹੈ। ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦੀ ਜਿਹੜੀ ਦਿਲਚਸਪੀ ਹੈ, ਉਹ ਯੂਨੀਵਰਸਿਟੀ ਦੇ ਲਈ ਵੀ ਬਹੁਤ ਅਰਥ ਭਰਪੂਰ ਰੱਖਦੀ ਹੈ। ਸੋ ਉਹਨਾਂ ਦੇ ਇੱਥੇ ਸ਼ਾਮਲ ਹੋਣ ਦੇ ਉੱਤੇ ਮੈਂ ਉਹਨਾਂ ਨੂੰ ਸਵਾਗਤ ਕਰਦੀ ਹਾਂ ਉਹਨਾਂ ਦਾ ਤੇ ਦਿਲੋਂ ਜੀ ਆਇਆਂ ਨੂੰ ਕਹਿੰਦੀ ਹਾਂ। ਮੰਚ ਦੇ ਉੱਤੇ ਧਰਮ ਅਧਿਐਨ ਵਿਭਾਗ ਦੇ ਮੁਖੀ ਡਾਕਟਰ ਹਰਦੇਵ ਸਿੰਘ ਬਿਰਾਜਮਾਨ ਨੇ, ਜੋ ਇਸ ਸੈਮੀਨਾਰ ਦੀ ਰੂਹੇ ਰਵਾਂ ਹਨ। ਉਹ ਧਰਮ ਅਧਿਐਨ ਵਿਭਾਗ ਦੇ ਮੁਖੀ ਵੀ ਹਨ ਅਤੇ ਯੂਨੀਵਰਸਿਟੀ ਵਿੱਚ ਸਭ ਤੋਂ ਵੱਧ ਫੰਕਸ਼ਨ ਕਰਾਉਣ ਦੇ ਵਿੱਚ ਵੀ ਮੋਹਰੀ ਹੁੰਦੇ ਹਨ। ਸੋ ਇਸ ਸੈਮੀਨਾਰ ਦੇ ਵਿੱਚ ਵੀ ਉਹਨਾਂ ਨੇ ਆਪਣੀ ਟੀਮ ਦੇ ਨਾਲ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਬੜਾ ਤਨਦੇਹੀ ਨਾਲ ਕੰਮ ਕੀਤਾ ਹੈ, ਜੋ ਕਿ ਉਹਨਾਂ ਦੀ ਭੂਮਿਕਾ ਸਰਾਹੁਣਯੋਗ ਹੈ। ਧਰਮ ਅਧਿਐਨ ਵਿਭਾਗ ਉਹਨਾਂ ਦੀ ਅਗਵਾਈ ਵਿੱਚ ਬਹੁਮੁਖੀ ਤੇ ਬਹੁਪੱਖੀ ਕਾਰਜ ਨਿਭਾ ਰਿਹਾ ਹੈ। ਆਪ ਸਭ ਨਾਲ ਇਹ ਸ਼ੇਅਰ ਕਰਨ ਦੀ ਵੀ ਮੈਂ ਖੁਸ਼ੀ ਲੈ ਰਹੀ ਹਾਂ ਕਿ ਇਸ ਵਿਭਾਗ ਵੱਲੋਂ ਅਗਲੇ ਮਹੀਨਿਆਂ ਦੇ ਵਿੱਚ ਵੀ ਹੋਰ ਬਹੁਤ ਸਾਰੇ ਸਮਾਗਮ ਰਚੇ ਜਾ ਰਹੇ ਹਨ ਔਰ ਇੱਕ ਅੰਤਰਰਾਸ਼ਟਰੀ ਜਿਹੜੀ ਹੈ ਉਹ ਕਾਨਫਰੰਸ ਵੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੋ ਰਹੀ ਹੈ। ਵਿਭਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿਚਾਰ ਲੜੀ ਵੀ ਚੱਲ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਪ੍ਰੋਫੈਸਰ ਜਿਹੜੇ ਨੇ ਉਹ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਔਰ ਇੱਕ ਇਸ ਤੋਂ ਵੀ ਵੱਧ ਖੁਸ਼ੀ ਦੀ ਗੱਲ ਹੈ ਕਿ ਇਸ ਯੂਨੀਵਰਸਿਟੀ ਦਾ ਜਿਹੜਾ ਰਿਸਰਚ ਜਰਨਲ ਹੈ, ਉਹ ਜਿਹੜਾ ਹੈ UGC ਦੀ ਕੇਅਰ ਲਿਸਟ ਵਿੱਚ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਕਈ ਯੂਨੀਵਰਸਿਟੀਆਂ ਦੇ ਵਿੱਚ ਜਿਨ੍ਹਾਂ ਦੇ ਕੇਅਰ ਲਿਸਟ ਵਿੱਚ ਆ ਗਏ ਸਨ, ਉਹ ਖਤਮ ਹੋ ਗਏ ਨੇ, ਪਰ ਸਾਡੀ ਯੂਨੀਵਰਸਿਟੀ ਦਾ ਜਿਹੜਾ ਇਹ ਜਰਨਲ ਹੈ, ਉਹ ਇਸ ਵੇਲੇ UGC ਦੀ ਕੇਅਰ ਲਿਸਟ ਵਿੱਚ ਹੈ। ਸੋ ਇਹਨਾਂ ਸਾਰੇ ਪੱਖਾਂ ਉੱਤੇ ਸਹਿਯੋਗਤਾ ਦੇ ਨਾਲ ਡਿਪਾਰਟਮੈਂਟ ਕੰਮ ਕਰ ਰਿਹਾ ਹੈ ਅਤੇ ਵਧਾਈ ਦਾ ਹੱਕਦਾਰ ਹੈ। ਅਸੀਂ ਡਾਕਟਰ ਹਰਦੇਵ ਸਿੰਘ ਹੋਰਾਂ ਨੂੰ ਇਸ ਵੇਲੇ ਜੀ ਆਇਆਂ ਨੂੰ ਕਹਿ ਕੇ ਸਵਾਗਤ ਕਰਦੇ ਹਾਂ। ਇਸ ਸੈਮੀਨਾਰ ਨੂੰ ਉਦਘਾਟਨੀ, ਇਸ ਮੌਕੇ ਗ੍ਰੇਸ ਵਧਾਉਣ ਦੇ ਲਈ ਸਾਡੇ ਕੋਲ ਹੋਰ ਡਿਪਾਰਟਮੈਂਟਾਂ ਵਿੱਚੋਂ, ਲਾਇਬ੍ਰੇਰੀ ਦੇ ਵਿੱਚੋਂ, ਸਾਡੇ ਆਪਣੇ ਧਰਮ ਅਧਿਐਨ ਵਿਭਾਗ ਦੇ ਵਿੱਚੋਂ ਬਹੁਤ ਸਾਰੇ ਟੀਚਰ, ਅਧਿਆਪਕ ਜਿਹੜੇ ਨੇ ਉਹ ਆਏ ਹੋਏ ਹਨ। ਉਹਨਾਂ ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ।
ਤੁਸੀਂ ਸਭ ਜਾਣਦੇ ਹੋ ਕਿ ਕਿਸੇ ਵੀ ਸੈਮੀਨਾਰ ਦੀ ਜਿਹੜੀ ਸਫਲਤਾ ਹੈ, ਉਹ ਉਸ ਵਿੱਚ ਆਏ ਵਿਦਵਾਨਾਂ ਰਾਹੀਂ ਹੁੰਦੀ ਹੈ। ਸੋ ਸਾਨੂੰ ਖੁਸ਼ੀ ਹੈ ਕਿ ਇਸ ਵੇਲੇ ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਜੰਮੂ ਤੋਂ, ਆਪਣਾ ਤਰਨ ਤਾਰਨ ਤੋਂ, ਪਟਿਆਲਾ ਤੋਂ ਬਹੁਤ ਸਾਰੇ ਜਿਹੜੇ ਸਕਾਲਰ ਹੈਗੇ ਨੇ, ਉਹ ਸਾਡੇ ਕੋਲ ਇੱਥੇ ਪਹੁੰਚੇ ਹੋਏ ਨੇ। ਔਰ ਇਸ ਸੈਮੀਨਾਰ ਦੀ ਜਿਹੜੀ ਵਿਸ਼ੇਸ਼ਤਾ ਹੈਗੀ ਹੈ ਜਾਂ ਵਿਲੱਖਣਤਾ ਹੈਗੀ ਹੈ ਕਿ ਇਹ ਅਸੀਂ ਇਸ ਮੌਕੇ ਦੇ ਉੱਤੇ ਜਿੰਨਾ ਸਪੇਸ ਸੀਨੀਅਰ ਪ੍ਰੋਫੈਸਰਸ ਨੂੰ ਦਿੱਤਾ ਹੈ, ਓਨਾ ਸਪੇਸ ਰਿਸਰਚ ਸਕਾਲਰਸ ਨੂੰ ਵੀ ਦਿੱਤਾ ਹੈ, ਤਾਂ ਕਿ ਰਿਸਰਚ ਸਕਾਲਰ ਵੀ ਜਿਹੜੇ ਨੇ, ਉਹ ਇਸ ਪਲੇਟਫਾਰਮ ਤੇ ਆ ਕੇ ਸੀਨੀਅਰ ਪ੍ਰੋਫੈਸਰਸ ਦੇ ਨਾਲ ਸੰਵਾਦ ਵੀ ਕਰ ਸਕਣ ਅਤੇ ਹੋਰ ਵੀ ਜਿਹੜੇ ਸੈਮੀਨਾਰ ਵਿੱਚ ਪਰਚਾ ਪੇਪਰ ਪੜ੍ਹਨ ਦੇ ਗੁਰ ਨੇ ਜਾਂ ਜੁਗਤਾਂ ਹੈਗੀਆਂ ਨੇ, ਉਹਨਾਂ ਤੋਂ ਵੀ ਵਾਕਫ ਹੋ ਸਕਣ ਅਤੇ ਉਹਨਾਂ ਦਾ ਵੀ ਕੌਨਫੀਡੈਂਸ ਜਿਹੜਾ ਹੈ ਉਹ ਵਧੇ। ਸੋ ਇਹਨਾਂ ਸਾਰੀਆਂ ਗੱਲਾਂ ਜਿਹੜੀਆਂ ਨੇ ਇਸ ਸੈਮੀਨਾਰ ਵਿੱਚ ਹੋਣਗੀਆਂ ਤੇ ਡਾਕਟਰ ਪਰਮਵੀਰ ਸਿੰਘ ਹੋਰਾਂ ਕੋਲੋਂ ਪੂਰੀ ਆਸ ਹੈ ਕਿ ਉਹ ਆਪਣੇ ਉਦਘਾਟਨੀ ਭਾਸ਼ਣ ਦੇ ਦੌਰਾਨ ਸੈਮੀਨਾਰ ਨੂੰ ਇੱਕ ਚੰਗੀ ਦਿਸ਼ਾ ਦੇਣਗੇ, ਕਿਉਂਕਿ ਇਹ ਸੈਮੀਨਾਰ ਆਪਣੇ ਮਹਾਨ ਗੁਰੂ ਤੀਜੀ ਪਾਤਸ਼ਾਹੀ ਦੇ ਉੱਤੇ ਹੈ ਔਰ ਇਸ ਸ਼ਤਾਬਦੀ ਨੂੰ ਸ਼ੁਰੂ ਕਰਨ ਦੀ ਜਿਹੜੀ ਪਹਿਲ ਹੈ, ਉਹ ਇਸ ਯੂਨੀਵਰਸਿਟੀ ਵੱਲੋਂ ਕੀਤੀ ਜਾ ਰਹੀ ਹੈ। ਇਹ ਬਹੁਤ ਵੱਡੀ ਗੱਲ ਹੈ। ਭਾਵੇਂ ਸਾਰਾ ਸਾਲ ਇਹਨਾਂ ਸਮਾਗਮਾਂ ਦੀ ਲੜੀ ਚੱਲਣੀ ਹੈ, ਪਰ ਇਹ ਜਿਹੜੀ ਪਹਿਲ ਹੁੰਦੀ ਹੈ, ਉਹ ਇਸ ਯੂਨੀਵਰਸਿਟੀ ਦੇ ਆਈ ਹੈ। ਇਹ ਸਾਡੇ ਮਾਣ ਦੀ ਜਿਹੜੀ ਹੈ ਗੱਲ ਹੈ। ਸੋ ਹੁਣ ਅਸੀਂ ਗੁਰੂ ਅਮਰਦਾਸ ਜੀ ਦੇ ਅਸੀਮ ਗੁਣਾਂ ਬਾਰੇ ਅੱਗੋਂ ਸੁਣਾਂਗੇ, ਜਿਨ੍ਹਾਂ ਬਾਰੇ ਭੱਟ ਸਵਈਏ 'ਚ ਕਿਹਾ ਗਿਆ ਹੈ ਕਿ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਗੁਣਾਇ। ਸੋ ਇਹਨਾਂ ਅਸੀਮ ਗੁਣਾਂ ਨੂੰ ਹੁਣ ਅਸੀਂ ਸੁਣਾਂਗੇ।